ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ Mehar Boutique 'ਚ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਫੁਲਕਾਰੀ ਵਾਲੇ ਸੂਟ। ਜਿਵੇਂ ਮਤਲਬ ਬਹੁਤ ਟ੍ਰੈਂਡ ਚੱਲਿਆ ਹੋਇਆ ਹੈ, ਹੁਣ ਫੰਕਸ਼ਨਾਂ ਦਾ ਸੀਜ਼ਨ ਸ਼ੁਰੂ ਹੋਣ ਵਾਲਾ ਹੈ ਤੇ ਸਾਡੇ ਕੋਲ ਹੱਥ ਦੇ ਬਣੇ ਸੂਟਾਂ ਦੇ ਆਰਡਰ ਪਹਿਲੇ ਹੀ ਆਉਣੇ ਸ਼ੁਰੂ ਹੋ ਜਾਂਦੇ, ਕਿਉਂਕਿ ਇਹਨਾਂ ਸੂਟਾਂ ਦੇ ਆਪਾਂ ਨੂੰ ਸੈਂਪਲ ਤਿਆਰ ਕਰਨ 'ਚ ਵੀ ਟਾਈਮ ਲੱਗਦਾ ਹੈ ਤੇ ਕਸਟਮਰ ਦਾ ਆਰਡਰ ਤਿਆਰ ਕਰਨ 'ਚ ਵੀ ਟਾਈਮ ਲੱਗਦਾ ਹੈ। ਸੋ ਤੁਸੀਂ ਦੇਖ ਸਕਦੇ ਹੋ, ਇਹ ਕਸਟਮਰ ਨੇ ਵਾਈਟ ਬਾਟਮ ਦੇ ਨਾਲ ਰੈਡੀ ਕਰਵਾਇਆ ਹੈ। ਮਹਿਰੂਨ ਕਲਰ ਦੀ ਸ਼ਰਟ ਹੈ, ਹੱਥ ਦਾ ਕੰਮ ਫੁਲਕਾਰੀ ਦਾ ਹੋਇਆ ਹੋਇਆ ਹੈ ਤੇ ਸੇਮ ਹੀ ਦੁਪੱਟੇ ਤੇ ਵੀ ਕੰਮ ਹੋਇਆ ਹੋਇਆ ਹੈ। ਇਸ 'ਚ ਆਪਾਂ ਨੇ ਖਾਦੀ ਲੀਲਨ ਦਾ ਸਟੱਫ, ਜੋ ਬੇਸ ਹੈ ਉਹ ਖਾਦੀ ਲੀਲਨ ਦਾ ਸਟੱਫ ਲਗਾਇਆ ਹੋਇਆ ਹੈ ਜੀ। ਤੇ ਨੈਕਸਟ ਹੈ ਚਨੌਨ ਦਾ ਦੁਪੱਟਾ, ਜੋ ਆਪਾਂ ਨੇ ਕੰਮ ਕਰਕੇ ਦਿੱਤਾ ਹੈ, ਇਹ ਚਨੌਨ ਦੇ ਦੁਪੱਟੇ ਤੇ ਦਿੱਤਾ ਹੋਇਆ ਹੈ। ਜੇ ਕਿਸੇ ਨੇ ਫੋਰ ਸਾਈਡ ਬਾਰਡਰ ਵੀ ਲੈਣਾ ਹੋਵੇ, ਉਹਦੀ ਕੋਸਟ ਅਲੱਗ ਆਏਗੀ ਜੀ। ਇਹ ਜਿਵੇਂ ਸਿੰਪਲ ਫੁਲਕਾਰੀ ਵਾਲੇ ਸੂਟ ਆਉਂਦੇ ਆ ਚੁੰਨੀ ਦੇ ਨਾਲ, ਇਹਨਾਂ ਦੀ ਕੋਸਟ 3000 ਰੁਪਏ ਹੈ ਜੀ। ਕਿਸੇ ਨੇ ਵੀ ਆਰਡਰ ਕਰਨਾ ਹੋਵੇ ਤਾਂ ਤੁਸੀਂ ਸਾਨੂੰ ਕੋਈ ਵੀ ਆਪਣਾ ਡਿਜ਼ਾਈਨ ਵੀ ਸਕਰੀਨਸ਼ਾਟ ਮਾਰ ਕੇ ਭੇਜ ਸਕਦੇ ਹੋ, ਅਸੀਂ ਉਹ ਡਿਜ਼ਾਈਨ ਵੀ ਰੈਡੀ ਕਰਾ ਦਾਂਗੇ। ਅਸੀਂ ਥ੍ਰੈਡ ਦੇ ਫੁਲਕਾਰੀ ਦੇ ਡਿਜ਼ਾਈਨ ਵੀ ਰੈਡੀ ਕਰਾਉਂਦੇ ਹਾਂ ਤੇ ਮਸ਼ੀਨ ਦੇ ਵੀ ਕਰਾਉਂਦੇ ਹਾਂ। ਸੋ ਤੁਸੀਂ ਜਿਹੜਾ ਵੀ ਚਾਹੁੰਦੇ ਹੋ, ਤੁਸੀਂ ਆਪਣੀ ਪਸੰਦ ਦੇ ਅਕੋਰਡਿੰਗ ਸਾਨੂੰ ਦੱਸੋ ਜੀ। Okay, thank you.